ਅੰਮ੍ਰਿਤਸਰ ਪਹਾੜੀ ਰਾਜਾਂ ਅੰਦਰ ਲਗਾਤਾਰ ਹੋ ਰਹੀ بارش ਦੇ ਚੱਲਦੇ ਜਿੱਥੇ ਦਰਿਆਵਾਂ ਅਤੇ ਡੈਮਾਂ ਅੰਦਰ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਉਸ ਦੇ ਚੱਲਦੇ ਹੀ ਉਸ ਦਰਿਆ ਤੇ ਰਮਜੀਤ ਸਾਗਰ ਡੈਮ ਵਿੱਚੋਂ ਰਾਵੀ ਦਰਿਆ ਵਿੱਚੋਂ ਪਾਣੀ ਛੱਡਿਆ ਗਿਆ ਜਿਸ ਦੇ ਚੱਲਦੇ ਜਨਾਲਾ ਚ ਭਾਰਤ ਪਾਕਿਸਤਾਨ ਸਰਹੱਦ ਨੇੜੇ ਵਗਦੇ ਰਾਵੀ ਦਰਿਆ ਅੰਦਰ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਜਿਸ ਨੂੰ ਲੈ ਕੇ ਪ੍ਰਸ਼ਾਸਨ ਅਲਰਟ ਉੱਪਰ ਹੈ ਉੱਥੇ ਹੀ ਸਾਬਕਾ ਕੈਬਨਿਟ ਮੰਤਰੀ ਵਿਧਾਇਕ ਸੁਲਦੀਪ ਸਿੰਘ ਢਾਲੀਵਾਲ ਵੱਲੋਂ ਅੱਜ ਬਖਰ ਪ੍ਰਸ਼ਾਸਨਿਕ ਸੀਮਾ ਨਾਲ ਰਾਵੀ ਦਰਿਆ ਤੇ ਪਹੁੰਚ ਕੇ ਪਾਣੀ ਦੇ ਪੱਧਰ ਦਾ जायजा ਲਿਆ ਗਿਆ ਇਸ ਮੌਕੇ ਵਿਧਾਇਕ ਸੁਲਦੀਪ ਸਿੰਘ ਢਾਲੀਵਾਲ ਨੇ ਕੀ ਕਿਹਾ ਤੁਸੀਂ ਸੁਣੋ ਆਪਾਂ ਨੇ ਦਰਿਆ ਅੱਜ ਆਪਾਂ ਇਸ ਵੇਲੇ ਜਿਹੜਾ ਹਿੰਦਪਾਕ ਬਾਰਡਰ ਦੇ ਉੱਤੇ ਜਿਹੜਾ ਰਾਵੀ ਦਰਿਆ ਕੋਨੇਵਾਲ ਜਿਹੜਾ ਸਾਡਾ ਏਰੀਆ ਉੱਥੇ ਆਪਾਂ ਇਸ ਵੇਲੇ ਖੜੇ ਅੱਜ ਸਾਨੂੰ ਪਿੱਛੋਂ ਜਿਹੜਾ ਸਾਈਨ ਆਇਆ ਕਿ ਪਾਣੀ ਜਿਹੜਾ ਦਰਿਆ ਦਾ ਕਾਫੀ ਵੱਧ ਜਾਊਗਾ ਪਾਣੀ ਹੋਰ ਜ਼ਿਆਦਾ ਜਿਹੜਾ ਛੱਡਿਆ ਗਿਆ ਜਿਹੜਾ ਸ਼ਾਮ ਤੱਕ ਜਾਂਦੀ ਰਾਤ ਤੱਕ ਕਿੱਥੇ ਪਹੁੰਚ ਜਾਣਾ ਉਹ ਪਾਣੀ ਦੇ ਪਹੁੰਚ ਨਾਲ ਸਾਨੂੰ ਖਦਸ਼ਾ ਡਰਿਆ ਕਿ ਸਾਡੇ ਕਿਸਾਨਾਂ ਦੀਆਂ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਹੋ ਸਕਦਾ ਇੱਕ ਤਾਂ ਅਸੀਂ ਨੋਸਫਿਟ ਕਰਾਈ ਆ ਸਾਰੇ ਪਿੰਡਾਂ ਦੇ ਵਿੱਚ ਅੱਗੇ ਜਿਹੜੇ ਕਿਸਾਨ ਪਤਵਾਂ ਦੀਆਂ ਜ਼ਮੀਨਾਂ ਉਹਨਾਂ ਨੇ ਬੇਨਤੀ ਕੀਤੀ ਆ ਕਿ ਉਹ ਹੁਣ ਅੱਗੇ ਨਾ ਜਾਣ ਸਵੇਤਾ ਕਿੱਥੇ ਜਲਥਲ ਹੋ ਜੂਗੀ ਪਾਣੀ ਪਾਣੀ ਹੋ ਜਾਣਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਉਹ ਕੁਝ ਦਿਨ ਜਿਹੜਾ ਪਰਹੇਜ਼ ਕਰ ਆਪਣੀਆਂ ਜ਼ਮੀਨਾਂ ਤੇ ਜਾਣ ਤੋਂ ਕਿਉਂਕਿ ਜੇ ਪਾਣੀ ਆ ਗਿਆ ਕੋਈ ਡੰਗ ਬੱਚਾ ਫਸ ਗਿਆ ਆਪ ਫਸ ਗਏ ਕਿਉਂਕਿ ਸਭ ਤੋਂ ਜ਼ਿਆਦਾ ਜਾਨ ਮਾਲ ਦਾ ਸਾਨੂੰ ਚਿੰਤਾ ਹੁੰਦੀ ਹੈ ਅਸੀਂ ਸਾਰੇ ਪ੍ਰਬੰਧ ਕੀਤੇ ਆ ਸਾਦੇ ਐਸਟੀਐਮ ਸਾਹਿਬ ਨੂੰ ਤਸਵੀਰਦਾ ਸਾਹਿਬ ਨੂੰ ਡਾਕਟਰ ਸਾਹਿਬਾਨ ਸਾਡੇ ਮੈਕ੍ਰੋਨ ਨਾਲ ਲੈ ਕੇ ਆ ਹਰ ਪੱਖ ਦੇ ਅਸੀਂ ਪ੍ਰਬੰਧ ਕੀਤੇ ਆ ਮਜਬੂਤ ਪ੍ਰਬੰਧ ਆ ਪਰ ਪਾਣੀ ਕਿਉਂਕਿ ਬਹੁਤ ਜ਼ਿਆਦਾ ਛੱਡਿਆ ਜਾਦਿਆ ਪਾਣੀ ਜ਼ਿਆਦਾ ਆ ਰਿਹਾ ਪਰ ਕੋਈ ਵੀ ਅਸੀਂ ਹਮੇਸ਼ਾ ਹੀ ਇੰਨਾ ਲੜਦੇ ਰਹੇ ਹਮੇਸ਼ਾ ਹੀ ਪ੍ਰਬੰਧ ਕਰਦੇ ਰਹੇ ਐਟ ਕਮ ਹੀ ਜਿਹੜੇ ਕਰਾਂਗੇ ਪਰ ਅਰਦਾਸ ਕਰਦੇ ਆ ਬਾਬਾ ਬੁੱਢਾ ਸਾਹਿਬ ਜੀ ਦੇ ਗਰੀ ਅੱਜ ਆ ਪ੍ਰਕਾਸ਼ ਉਤਸਵੀ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦੇ ਦਿਨ ਅਰਦਾਸ ਕਰਾਂਗੇ ਕਿ ਸਾਡੇ ਪਾਈਚਾਰੇ ਦਾ ਸਾਡੇ ਕਿਸਾਨਾਂ ਦਾ ਖੇਤੀ ਕਰਨ ਵਾਲੇ ਸਾਡੇ ਮਜ਼ਦੂਰਾਂ ਦਾ ਕੋਈ ਨੁਕਸਾਨ ਨਾ ਹੋਵੇ ਮਾਦਾ ਸੱਚੇ ਪਾਤਸ਼ਾਹ ਕਿਰਪਾਈ ਰੱਖੇ ਕੁਦਰਤ ਦਾ ਕਿਉਂਕਿ ਪਿੱਛੇ ਬਹੁਤ ਜਿਆਦਾ ਬਾਰਿਸ਼ ਹੋ ਰਹੀ ਹੈ ਪ੍ਰਬੰਧ ਤਾਂ ਅਸੀਂ ਕਰ ਲਏ ਨੇ ਪਰ ਜੇ ਜਿਹੜੀ ਕਈ ਵਾਰਾਂ ਇੰਨੀ ਜਿਆਦਾ ਬਾਰਿਸ਼ ਹੋ ਜਾਂਦੀ ਹੈ ਇੰਨਾ ਪਾਣੀ ਆ ਜਾਂਦਾ ਉਹਦੇ ਚ ਕਈ ਵਾਰ ਨੁਕਸਾਨ ਹੋ ਜਾਂਦਾ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਕਿਸੇ ਦਾ ਨਾ ਹੋਵੇ ਇਸ ਕਰਕੇ ਅਡਵਾਂਸ ਜਿਹੜਾ ਉਹ ਦੇਖਣਾ ਸੀਗੇ ਕਿ ਕੋਈ ਉਹ ਇਦਾਂ ਦਾ ਨੋਜੇ ਕਿ ਕੱਲ ਤੱਕ ਕੋਈ ਟਟਰਾਵਾ ਕੋਈ ਨਾ ਤਾਂ ਕਿ ਪਾਣੀ ਦਾ ਪੱਧਰ ਇਸ ਟਾਈਮ ਪਾਣੀ ਦਾ ਪੱਧਰ ਕਿੰਨਾ ਆ ਔਰ ਕਿੰਨਾ ਪਾਣੀ ਦਾ ਪੱਧਰ ਹੋਣ ਦਾ ਖਤਰਾ ਹੈ ਕਿ ਕਿੰਨਾ ਜਿਹੜਾ ਪਿੱਛੇ ਛੱਡਿਆ ਉਹ ਮੈਂ ਪਹਿਲਾਂ 1.5 ਲੱਖ ਕਿਊਸਿਕ ਪਾਣੀ ਜਿਹੜਾ ਛੱਡਿਆ ਸੀਗਾ ਸਵੇਰੇ ਤੇ ਹੁਣ 1.43 ਹਜ਼ਾਰ ਕਿਊਸਿਕ ਪਾਣੀ ਜਿਹੜਾ 3 ਵਜੇ ਛੱਡਿਆ ਜਿਹੜਾ ਇੱਥੇ ਰਾਤ ਕਰੀਬ ਰੋਖਿਆਂ ਦੇ ਅੱਗੇ ਵਾਲਾਂ ਤੱਕ ਪਹੁੰਚੂਗਾ ਇਸ ਲਈ ਪਾਣੀ ਦਾ ਪੱਧਰ ਕਿੰਨਾ ਹੈ ਮਤਲਬ ਅੰਦਰ ਸੇ ਇਹ ਜਿਹੜਾ ਛੱਪਿਆ ਸੇ ਇਹ ਜਿਹੜੇ ਪਾਣੀ ਦੇ ਅੰਦਰ ਕੰਟਰੋਲ ਉਹ ਪਾਣੀ ਆ ਉਹ ਤੋਂ ਵੱਧਿਆ ਸਾਨੂੰ ਵੀ ਕੋਈ ਨੁਕਸਾਨ ਨਾ ਹੋ ਜਾਦਾ ਉਹ ਬਹੁਤ ਨਾ ਕਿ ਪੰਜ ਤਿੰਨ ਲੱਖ ਤਿੰਨ ਲੱਖ ਪਾਣੀ ਆ ਇੱਕ ਲੋਕਾਂ ਵੈਸੇ ਸੀ ਮਤਲਬ ਪਿਛਲੇ ਮਾਦ ਵੀ 2.5 ਲੱਖ ਕਿ ਹੁ ਸਕਤੇ ਦਰਿਆ ਦੇ ਅੰਦਰ ਅੰਦਰ ਰਹਿ ਜਾਂਦਾ ਪਰ ਜਦੋਂ ਉਹ ਵੱਧ ਜਾਂਦਾ ਫੇਰ ਫਸਲਾਂ ਦੇ ਵਿੱਚ ਪਾਣੀ ਚੱਲ ਜਾਂਦਾ ਫੇਰ ਨੁਕਸਾਨ ਹੋ ਜਾਂਦਾ ਕਿ ਦਰਿਆ ਦੇ ਕੰਢੇ ਰਹਿੰਦੇ ਲੋਕਾਂ ਨੂੰ ਵੀ ਕੋਈ ਅਪੀਲ ਕੀਤੀ ਗਈ ਦਰਿਆ ਦੇ ਕੰਢੇ ਲੋਕਾਂ ਨੂੰ ਸਭ ਨੂੰ ਅਪੀਲ ਕੀਤੀ ਗਈ ਆ ਕਿ ਤੁਸੀਂ ਬਨਸ ਵਕਤ ਥਾਵਾਂ ਤੇ ਜਿਹੜਾ ਆ ਦੋ ਤਿੰਨ ਦਿਨ ਜਿਹੜਾ ਆਪਣਾ ਖਿਆਲ ਰੱਖੋ ਪਿੱਛੇ ਆ ਜੂ ਕਿਸੇ ਆਪਣੇ ਬੱਕੀ ਦਾ ਕਿਸੇ ਮਜ਼ਦੂਰ ਦਾ ਕਿ ਕਿਸਾਨ ਦਾ ਜਾਨਵਰਾਂ ਦੀ ਨੁਕਸਾਨ ਨਹੀਂ ਹੋਣਾ ਚਾਹੀਦਾ ਇਸ ਕਰਕੇ ਸਭ ਨੂੰ ਅਪੀਲ ਕੀਤੀ ਹੈ ਕਿ ਸਾਦੇ ਜਾਨੇ ਸਦਖਤ ਥਾਵਾਂ ਤੇ ਜਿਹੜਾ ਪਹੁੰਚ ਜਾਣ ਪਿੱਛੇ ਆਪਣੇ ਪਿੰਡਾਂ ਦੇ ਵਿੱਚ ਆਹੋ